ਜਿਹੜੇ ਅਖੌਤੀ ਧਾਰਮਿਕ ਪੁਜਾਰੀ ਸੀ ਨਾ, ਸਭ ਤੋਂ ਪਹਿਲਾਂ ਜਿਹੜੀ ਪੀੜ ਹੋਈ ਸੀ ਨਾ, ਉਹ ਉਹਨਾਂ ਨੂੰ ਹੋਈ ਸੀ। ਉਹਦੇ ਵਿੱਚ ਕਾਜ਼ੀ ਵੀ ਆਉਂਦਾ ਸੀਗਾ, ਉਹਦੇ ਵਿੱਚ ਬ੍ਰਾਹਮਣ ਵੀ ਆਉਂਦਾ ਸੀ ਤੇ ਉਹਦੇ ਵਿੱਚ ਜੋਗੀ ਵੀ ਆਉਂਦਾ ਸੀ, ਜਿਹਦੇ ਬਾਰੇ 'ਚ ਪਾਤਸ਼ਾਹ ਨੇ ਕਿਹਾ ਨਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਜਾਂ ਗੁਰੂ ਸਾਹਿਬ ਜਦੋਂ ਇਹ ਕਹਿੰਦੇ ਨੇ, ਮਾਣਸ ਖਾਣੇ ਕਰੈ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ, ਤਿਨ ਘਰ ਬ੍ਰਾਹਮਣ ਪੂਰੈ ਨਾਦ, ਉਹਨਾਂ ਪਿਆਵੈ ਉਹੀ ਸਾਧ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੈ ਆਹਾਰ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਕਿ ਇਹ ਜਿਹੜੇ ਆਪਣੇ ਆਪ ਨੂੰ ਧਾਰਮਿਕ ਆਗੂ ਅਖਵਾਉਣ ਵਾਲੇ ਨੇ ਨਾ, ਸ਼ਰਮ ਧਰਮ ਕਾ ਡੇਰਾ ਦੂਰ ਕਰ ਚੁੱਕੇ ਨੇ। ਇਹਨਾਂ ਨੂੰ ਨਾ ਧਰਮ ਪਸੰਦ ਆਉਂਦਾ, ਜਿਹੜਾ ਸੱਚਾ ਧਰਮ ਹੈ, ਤੇ ਸ਼ਰਮ ਇਹਨਾਂ ਵਿੱਚ ਹੈ ਹੀ ਨਹੀਂ। ਇਹ ਤਾਂ ਕੂੜ ਦਾ ਪ੍ਰਚਾਰ ਦੁਨੀਆ ਦੇ ਵਿੱਚ ਕਰਦੇ ਪਏ ਨੇ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਤੇ ਬਾਅਦ ਚ ਵੀ ਇਸੇ ਕੂੜ ਦੇ ਪ੍ਰਚਾਰ ਨੂੰ ਰੋਕਣ ਵਾਸਤੇ ਹੀ ਤੇ ਇਹ ਸੱਚ ਦਾ ਗਿਆਨ ਸਾਡੇ ਸਾਹਮਣੇ ਰੱਖਿਆ ਗਿਆ। ਪਰ ਤੁਸੀਂ ਕਦੀ ਗੌਰ ਕਰਿਓ, ਜਦੋਂ ਇਹ ਸੱਚ ਦੀ ਵਿਚਾਰ ਦੁਨੀਆ ਦੇ ਲੋਕਾਂ ਦੇ ਵਿੱਚ ਆਉਣੀ ਸ਼ੁਰੂ ਹੋਈ ਤੇ ਜਿਨ੍ਹਾਂ ਦੀਆਂ ਦੁਕਾਨਾਂ ਨੂੰ ਤਾਲੇ ਲੱਗਣੇ ਸ਼ੁਰੂ ਹੋਏ ਸੀ ਨਾ, ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸੀ, ਉਹਨਾਂ ਨੂੰ ਚਿੜ ਤੇ ਮਚਣੀ ਸੀ ਨਾ। ਚੁੱਪ ਕਰਕੇ ਤੇ ਉਹ ਰਹਿ ਨਹੀਂ ਨਾ ਸਕਦੇ। ਅੱਜ ਵੀ ਜਦੋਂ ਬੁਲਾਰਾ ਸਟੇਜ ਤੋਂ ਬੋਲਦਾ ਹੈ, ਜਿਨ੍ਹਾਂ ਦੀ ਦੁਕਾਨਦਾਰੀ ਬੰਦ ਹੁੰਦੀ ਹੈ, ਉਹਨਾਂ ਨੂੰ ਪ੍ਰੋਬਲਮ ਤੇ ਹੁੰਦੀ ਹੈ ਨਾ। ਉਹ ਖੁਸ਼ ਤੇ ਨਹੀਂ ਨਾ ਹੋਣਗੇ, ਪਰੇਸ਼ਾਨੀ ਤਾਂ ਉਹਨਾਂ ਨੂੰ ਹੋਵੇਗੀ ਨਾ। ਫਿਰ ਉਹ ਕਹਿੰਦੇ ਵੀ ਇਹਦਾ ਮੂੰਹ ਕਿਵੇਂ ਬੰਦ ਕਰੀਏ ਹੁਣ। ਪਹਿਲਾਂ ਉਹਨੂੰ ਪੈਸੇ ਦਾ ਲਾਲਚ ਦਿੱਤਾ ਜਾਂਦਾ ਹੈ ਵੀ ਕਿੰਨੇ ਲਏਂਗਾ ਬੋਲ, ਆਹ ਗੱਲਾਂ ਸਟੇਜਾਂ ਦੇ ਉੱਤੇ ਨਾ ਕਰਿਆ ਕਰ। ਤੇ ਬਹੁਤੇ ਜਾਣੇ ਹੁੰਦੇ ਨੇ ਜਿਹੜੇ ਇੱਥੇ ਮੰਨ ਜਾਂਦੇ ਨੇ, ਕਹਿੰਦੇ ਵੀ ਇੰਨੇ ਕਰੋੜ ਦੇ ਦਿਓ, ਆਹ ਗੱਲਾਂ ਸਟੇਜਾਂ ਦੇ ਉੱਤੇ ਨਹੀਂ ਹੋਣਗੀਆਂ। ਪਰ ਜਿਹੜੇ ਕਹਿੰਦੇ ਨੇ ਵੀ ਸਾਨੂੰ ਲਾਲਚ ਕਿਸੇ ਗੱਲ ਦਾ ਨਹੀਂ, ਸਾਨੂੰ ਲਾਲਚ ਕਿਸੇ ਗੱਲ ਦਾ ਨਹੀਂ, ਅਸੀਂ ਤੇ ਇਦਾਂ ਹੀ ਸੱਚ ਬੋਲਾਂਗੇ, ਫਿਰ ਉਹਦੇ ਉੱਤੇ ਜਾਨਲੇਵਾ ਹਮਲੇ ਕਰਵਾ ਦਿੱਤੇ ਜਾਂਦੇ ਨੇ ਕਈ ਵਾਰੀ। ਇਹ ਚੀਜ਼ਾਂ ਵਾਪਰਦੀਆਂ ਨੇ ਨਾ ਸਮਾਜ ਦੇ ਵਿੱਚ। ਜਦੋਂ ਕੋਈ ਸੱਚ ਬੋਲਦਾ ਹੈ ਤੇ ਉਹਦੇ ਉੱਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਵਾਪਰਦੀਆਂ ਨੇ। ਕਿਉਂ ਵਾਪਰਦੀਆਂ ਨੇ? ਕਿਉਂਕਿ ਉਹਨਾਂ ਲੋਕਾਂ ਨੂੰ ਬੜੀ ਟੈਨਸ਼ਨ ਹੋ ਜਾਂਦੀ ਹੈ, ਅਖੌਤੀ ਧਾਰਮਿਕ ਆਗੂਆਂ ਨੂੰ, ਜਿਨ੍ਹਾਂ ਦੀਆਂ ਦੁਕਾਨਾਂ ਤੇ ਤਾਲੇ ਵੱਜਦੇ ਨੇ, ਉਹਨਾਂ ਨੂੰ ਟੈਨਸ਼ਨ ਹੁੰਦੀ। ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਪ੍ਰੋਬਲਮ ਹੁੰਦੀ ਇਸ ਗੱਲ ਤੋਂ। ਤਾਂ ਸੇਮ ਇਹ ਪ੍ਰੋਬਲਮ ਤੁਹਾਨੂੰ ਇਤਿਹਾਸ ਵਿੱਚ ਵੀ ਮਿਲੇਗੀ ਤੇ ਅੱਜ ਵੀ ਤੁਹਾਨੂੰ ਇਹ ਚੀਜ਼ ਜਿਹੜੀ ਹੈ ਉਹ ਵੇਖਣ ਨੂੰ ਸਾਡੇ ਸਮਾਜ ਦੇ ਵਿੱਚ ਮਿਲ ਜਾਵੇਗੀ। ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ ਨਾ, ਉਸ ਸਮੇਂ ਤੁਹਾਨੂੰ ਪਤਾ ਹੋਵੇ, ਜਦੋਂ ਇਹ ਸਿੰਘ ਸਭਾ ਲਹਿਰ ਤੇ ਗੁਰਦੁਆਰਾ ਸੁਧਾਰ ਲਹਿਰ ਇਹ ਚੱਲੀਆਂ ਨੇ, ਗੁਰਦੁਆਰਿਆਂ ਦੇ ਵਿੱਚ ਮਨਮੱਤਾਂ ਜਿਹੜੀਆਂ ਸੀ, ਉਹ ਬਹੁਤ ਹੱਦ ਤੱਕ ਵੱਧ ਚੁੱਕੀਆਂ ਸੀਗੀਆਂ। ਆਹ ਸਾਕਾ ਨਨਕਾਣਾ ਸਾਹਿਬ ਦਾ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਏਗਾ, ਤੁਸੀਂ ਜਾਣਦੇ ਹੋਵੋਗੇ ਵੀ ਸਾਕਾ ਨਨਕਾਣਾ ਕਿਉਂ ਵਾਪਰਿਆ ਸੀਗਾ, ਕਾਰਨ ਕੀ ਸੀ ਇਹਦੇ ਪਿੱਛੇ। ਕਾਰਨ ਇਹ ਸੀ ਕਿ ਗੁਰਦੁਆਰਿਆਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਹੋ ਗਿਆ ਸੀਗਾ। ਇੱਕ ਸਾਕਾ ਨਾਮ ਦੀ ਫਿਲਮ ਵੀ ਜਿਹੜੀ ਹੈ ਨਾ, ਪਿੱਛੇ ਜਿਹੇ ਰਿਲੀਜ਼ ਹੋਈ ਹੈ, ਜੇ ਉਹ ਤੁਹਾਨੂੰ ਮਿਲ ਜਾਵੇ ਤਾਂ ਉਹਨੂੰ ਲੈ ਕੇ ਵੇਖਿਓ ਜ਼ਰੂਰ। ਬੜੀ ਅੱਛੀ ਮੂਵੀ ਬਣਾਈ ਹੈ ਉਸਨੇ, ਬਹੁਤ ਵਧੀਆ ਕੰਮ ਕੀਤਾ ਗਿਆ। ਉਸ ਫਿਲਮ ਨੂੰ ਵੇਖਿਓ ਵੀ ਕੀ ਕੁਝ ਹੁੰਦਾ ਸੀਗਾ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ। ਤੇ ਕੇਵਲ ਨਨਕਾਣਾ ਸਾਹਿਬ ਵਿਖੇ ਉਹ ਸਭ ਕੁਝ ਨਹੀਂ ਸੀ ਹੋ ਰਿਹਾ। ਉਹ ਮਨਮੱਤਾਂ ਕੇਵਲ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਨਹੀਂ ਸੀ ਹੁੰਦੀਆਂ, ਤਕਰੀਬਨ ਤਕਰੀਬਨ ਸਾਰੇ ਗੁਰਦੁਆਰਿਆਂ ਦੇ ਵਿੱਚ ਹੀ ਉਹ ਮਨਮੱਤਾਂ ਹੋ ਰਹੀਆਂ ਸੀ। ਇੱਥੋਂ ਤੱਕ ਕਿ ਜਿਹੜੀਆਂ ਇਸਤਰੀਆਂ, ਜਿਹੜੀਆਂ ਬੀਬੀਆਂ ਉੱਥੇ ਮੱਥਾ ਤੱਕ ਟੇਕਣ ਜਾਂਦੀਆਂ ਸੀ ਨਾ, ਉਹਨਾਂ ਦੀ ਇੱਜ਼ਤ ਵੀ ਮਹਿਫੂਜ਼ ਨਹੀਂ ਸੀ ਉਹਨਾਂ ਗੁਰਦੁਆਰਿਆਂ ਦੇ ਵਿੱਚ। ਮਹੰਤਾਂ ਨੇ ਆਪਣੇ ਕਬਜ਼ੇ ਕਰ ਲਏ ਹੋਏ ਸੀ। ਤੇ ਕਿਹੜਾ ਕਰਮਕਾਂਡ ਸੀ ਜਿਹੜਾ ਉਸ ਸਮੇਂ ਨਹੀਂ ਸੀ ਕੀਤਾ ਜਾਂਦਾ? ਹਰ ਤਰ੍ਹਾਂ ਦਾ ਕਰਮਕਾਂਡ ਜਿਹੜਾ ਸੀ ਕੀਤਾ ਜਾਂਦਾ ਸੀ। ਦਰਬਾਰ ਸਾਹਿਬ ਦੇ ਵਿੱਚ ਇੱਥੋਂ ਤੱਕ ਮੂਰਤੀਆਂ ਲਾ ਦਿੱਤੀਆਂ ਗਈਆਂ ਸੀ, ਟੱਲ ਖੜਕਾ ਕੇ ਅੰਦਰ ਜਾਇਆ ਜਾਂਦਾ ਸੀ। ਬਹੁਤ ਤਰ੍ਹਾਂ ਦੇ ਕਰਮਕਾਂਡ ਜਿਹੜੇ ਸੀ ਉਹ ਦਰਬਾਰ ਸਾਹਿਬ, ਨਨਕਾਣਾ ਸਾਹਿਬ, ਹੋਰ ਗੁਰਦੁਆਰਿਆਂ ਦੇ ਵਿੱਚ ਇਹ ਸਭ ਕੁਝ ਹੁੰਦਾ ਸੀਗਾ। ਪਰ ਜਦੋਂ ਸਿੰਘ ਸਭਾ ਲਹਿਰ ਚੱਲੀ, ਗੁਰਦੁਆਰਾ ਸੁਧਾਰ ਲਹਿਰ ਚੱਲੀ, ਇਹਨਾਂ ਨੇ ਗੁਰਦੁਆਰਿਆਂ ਦਾ ਸੁਧਾਰ ਕੀਤਾ। ਗੁਰਦੁਆਰਿਆਂ ਦੇ ਵਿੱਚੋਂ ਇਹ ਸਾਰੀਆਂ ਮਨਮੱਤਾਂ ਨੂੰ ਬਾਹਰ ਕੱਢਿਆ ਗਿਆ ਪੰਜਾਬ ਦੀ ਧਰਤੀ ਦੇ ਉੱਤੇ। ਹੁਣ ਇਹ ਸਾਰੀਆਂ ਮਨਮੱਤਾਂ ਜਿਹੜੀਆਂ ਨੇ ਉਹ ਬਾਹਰ ਕੀਤੀਆਂ ਗਈਆਂ। ਪਰ ਤੁਸੀਂ ਕਦੀ ਗੌਰ ਕਰਿਓ, ਆਪਾਂ ਜਦੋਂ ਪੰਜ ਤਖਤਾਂ ਦੀ ਗੱਲ ਕਰਦੇ ਆ ਨਾ, ਪੰਜ ਦੇ ਵਿੱਚੋਂ ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਹੈਗੇ ਨੇ, ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਤੇ ਬਾਕੀ ਦੋ ਜਿਹੜੇ ਬਚਦੇ ਨੇ ਉਹ ਇੱਕ ਪਟਨੇ ਵਿਖੇ ਹੈ ਤੇ ਇੱਕ ਹਜੂਰ ਸਾਹਿਬ। ਹੁਣ ਤੁਸੀਂ ਉਹਨਾਂ ਤਿੰਨਾਂ ਤਖਤਾਂ ਦੀ ਮਰਿਆਦਾ ਵੇਖੋ ਤੇ ਇਹ ਪਟਨੇ ਵਾਲੇ ਦੀ ਤੇ ਇੱਥੇ ਹਜੂਰ ਸਾਹਿਬ ਦੀ ਮਰਿਆਦਾ ਤੁਸੀਂ ਵੇਖੋ, ਇਹਨਾਂ ਦੋਨਾਂ ਤਖਤਾਂ ਦੀ ਮਰਿਆਦਾ ਵੇਖੋ, ਤੁਹਾਨੂੰ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆਵੇਗਾ। ਕਿਉਂਕਿ ਗੁਰਦੁਆਰਾ ਸੁਧਾਰ ਲਹਿਰ ਉੱਥੇ ਚੱਲੀ, ਪਰ ਇੱਥੇ ਤੱਕ ਪੁੱਜ ਨਹੀਂ ਸਕੀ। ਸੋ ਜਿਹੜੇ ਕਰਮਕਾਂਡ, ਜਿਹੜੀਆਂ ਮਨਮੱਤਾਂ ਉਸ ਸਮੇਂ ਲਾਗੂ ਹੋ ਚੁੱਕੀਆਂ ਸੀ ਨਾ ਗੁਰਦੁਆਰਿਆਂ ਦੇ ਵਿੱਚ, ਉਹ ਇਹਨਾਂ ਜਗ੍ਹਾਵਾਂ ਦੇ ਉੱਤੇ ਅੱਜ ਤੱਕ ਚੱਲਦੀਆਂ ਪਈਆਂ ਨੇ ਉਦੋਂ ਦੀਆਂ, ਕਿਉਂਕਿ ਇੱਥੇ ਤੱਕ ਗੁਰਦੁਆਰਾ ਸੁਧਾਰ ਲਹਿਰ ਪੁੱਜ ਨਹੀਂ ਸਕੀ। ਜਿਹੜੇ ਮਹੰਤਾਂ ਨੇ ਉਦੋਂ ਕਬਜ਼ੇ ਕੀਤੇ ਸੀ, ਹੋ ਸਕਦਾ ਉਹਨਾਂ ਦਾ ਭੇਖ ਵੱਖਰਾ ਹੋਵੇ, ਉਹਨਾਂ ਦੀ ਡਰੈਸ ਵੱਖਰੀ ਹੋਵੇ, ਅੱਜ ਵੀ ਮਹੰਤ ਤੇ ਉਹੀ ਬੈਠੇ ਨੇ, ਭੇਖ ਸਿੱਖੀ ਵਾਲੇ ਨੇ, ਭੇਖ ਸਿੱਖੀ ਵਾਲੇ ਨੇ। ਹਿਸਾਬ ਕਿਤਾਬ 'ਚ ਕੋਈ ਫਰਕ ਨਹੀਂ ਹੈ। ਮਹੰਤਾਂ ਦਾ ਕਬਜ਼ਾ, ਅੱਜ ਤੇ ਤੁਹਾਨੂੰ ਦਰਬਾਰ ਸਾਹਿਬ ਵੀ ਨਜ਼ਰ ਆ ਜਾਏਗਾ। ਹਾਂ, ਬੰਨ੍ਹੀ ਪੱਗ ਹੀ ਹੈ, ਪਾਇਆ ਗਾਤਰਾ ਹੀ ਹੈ। ਦੁਬਾਰਾ ਜਿਹੜਾ 100 ਸਾਲ ਪਹਿਲਾਂ ਸਾਕਾ ਨਨਕਾਣਾ ਸਾਹਿਬ ਵਾਪਰਦਾ ਹੈ ਨਾ, ਸ਼ਾਇਦ ਉਹ ਆਉਣ ਵਾਲੇ ਸਮੇਂ 'ਚ ਫਿਰ ਵਾਪਰੇਗਾ। ਫਿਰ ਸਿੱਖਾਂ ਨੂੰ ਆਪਣੀਆਂ ਜਾਨਾਂ ਗਵਾ ਕੇ ਗੁਰਦੁਆਰੇ ਆਜ਼ਾਦ ਕਰਾਉਣੇ ਪੈਣਗੇ, ਕਿਉਂਕਿ ਅੱਜ ਗੁਰਦੁਆਰਿਆਂ ਦੇ ਉੱਤੇ ਫਿਰ ਮਹੰਤਾਂ ਦਾ ਕਬਜ਼ਾ ਜਿਹੜਾ ਏ ਹੋ ਚੁੱਕਿਆ ਹੈ। ਤੇ ਇੱਕ ਗੱਲ ਸੱਚ ਕਰ ਕੇ ਜਾਣਿਓ, ਪਹਿਲਾਂ ਵਾਲਾ ਮਹੰਤ ਫਿਰ ਵੀ ਪਛਾਣੇ ਜਾਂਦੇ ਸੀਗੇ, ਕਿਉਂਕਿ ਉਹਨਾਂ ਦੀ ਰੂਪ ਰੇਖਾ ਥੋੜ੍ਹੀ ਵੱਖਰੀ ਹੁੰਦੀ ਸੀ, ਉਹ ਵੱਖਰੇ ਜਿਹੇ ਲੱਗਦੇ ਸੀ। ਜਿਹੜੇ ਅੱਜ ਵਾਲੇ ਨੇ ਨਾ, ਉਹ ਤੇ ਸੇਮ ਟੂ ਸੇਮ ਸਾਡੇ ਵਰਗੇ ਬਹਿ ਗਏ ਨੇ। ਉਹਨਾਂ ਨੇ ਪੱਗ ਵੀ ਬੰਨ੍ਹੀ ਹੈ, ਕੰਘਾ ਵੀ ਲਾਇਆ ਏ, ਸਾਬਤ ਸੂਰਤ ਵੀ ਹੈਗੇ ਨੇ, ਕਿਰਪਾਨ ਵੀ ਉੱਤੋਂ ਪਾਉਂਦੇ ਨੇ, ਚੋਲਾ ਵੀ ਸਾਡੇ ਵਰਗਾ ਹੀ ਪਾਉਂਦੇ ਨੇ। ਜਦੋਂ ਤੁਰਦੇ ਨੇ, ਸਿੰਘ ਸਾਹਿਬ, ਸਿੰਘ ਸਾਹਿਬ ਉਹਨਾਂ ਨੂੰ ਕਿਹਾ ਜਾਂਦਾ ਏ। ਉਹ ਤਾਂ ਸਾਡੇ ਵਰਗੇ ਹੀ ਹੋ ਗਏ। ਤੇ ਉਹਨਾਂ ਨੂੰ ਕੱਢਣਾ ਹੁਣ ਬੜਾ ਮੁਸ਼ਕਲ ਹੈ। ਤੇ ਉਲਝਾ ਵੀ ਇੰਨਾ ਦਿੱਤਾ ਗਿਆ ਕਿ ਅੱਜ ਦਾ ਸਿੱਖ ਡਿਸਾਈਡ ਹੀ ਨਹੀਂ ਕਰ ਪਾ ਰਿਹਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਬਣਨਾ ਏ ਜਾਂ ਜਿਹੜਾ ਆਪਣੇ ਆਪ ਨੂੰ ਸਿੰਘ ਸਾਹਿਬ ਅਖਵਾਈ ਜਾਂਦਾ ਉਹਦਾ ਸਿੱਖ ਬਣਨਾ ਏ। ਇਹ ਡਿਸਾਈਡ ਨਹੀਂ ਹੋ ਪਾ ਰਿਹਾ। ਜਿਹਦਾ ਜੀ ਕਰਦਾ ਆਪਣਾ ਅਕਾਲ ਤਖਤ ਖੋਲ੍ਹ ਕੇ ਬਹਿ ਜਾਂਦਾ ਅੱਜ ਦੇ ਟਾਈਮ ਦੇ ਉੱਤੇ। ਅਕਾਲ ਤਖਤ ਦੇ ਉੱਤੇ, ਜਿਹੜਾ ਦਰਬਾਰ ਸਾਹਿਬ ਦੇ ਨਾਲ ਅਕਾਲ ਤਖਤ ਹੈ ਨਾ, ਉੱਥੇ ਮਰਿਆਦਾ ਗੁਰੂ ਗ੍ਰੰਥ ਸਾਹਿਬ ਦੀ ਚੱਲਣੀ ਚਾਹੀਦੀ ਹੈ, ਕਿਸੇ ਬੰਦੇ ਦੀ ਥੋੜ੍ਹੀ ਆ। ਅੱਜ ਤੇ ਕਮਰਿਆਂ ਦੇ ਵਿੱਚ ਵੀ ਕਈ ਵਾਰੀ ਆਪਣੇ ਅਕਾਲ ਤਖਤ ਖੋਲ੍ਹ ਲਏ ਜਾਂਦੇ ਨੇ। ਹਰ ਬੰਦਾ ਚੌਧਰੀ ਬਣਿਆ ਬੈਠਾ ਹੈ, ਜਿਹਨੂੰ ਘੜੰਮ ਚੌਧਰੀ ਦਾ ਨਾਮ ਵੈਸੇ ਦੇਣਾ ਚਾਹੀਦਾ ਹੈ ਵੀ ਆਪਣੀ ਚਲਾਉਣੀ ਹੈ ਜੀ ਅਸੀਂ, ਅਸੀਂ ਗੁਰੂ ਦੀ ਨਹੀਂ ਮੰਨਦੇ, ਗੁਰੂ ਕੀ ਕਵੇ ਸਾਨੂੰ ਕੀ ਲੈਣਾ ਦੇਣਾ। ਸਾਡੇ ਲੋਕਾਂ ਦੀ ਵਿਚਾਰਧਾਰਾ ਅੱਜ ਇਹ ਹੈ। ਮੈਨੂੰ ਤੇ ਕਈ ਵਾਰੀ ਉਹ ਬੋਲ ਚੇਤੇ ਆ ਜਾਂਦੇ ਨੇ ਵੀ ਅੱਜ ਜੋ ਸਾਡੇ ਹਾਲਾਤ ਨੇ ਨਾ, ਗਿਆਨੀ ਗਿਆਨ ਸਿੰਘ ਨੇ ਇੱਕ ਵਾਰੀ ਗੱਲ ਲਿਖੀ ਸੀ, ਉਹ ਕਹਿੰਦੇ, "ਧੰਨ ਗੁਰੂ ਦੇ ਸਿੱਖ ਅਕਲ ਦੇ ਪੱਕੇ ਵੈਰੀ।" ਹੁਣ ਇਹ ਗੱਲ ਕਈਆਂ ਨੂੰ ਚੁੱਭ ਸਕਦੀ, ਪਰ ਗਿਆਨੀ ਗਿਆਨ ਸਿੰਘ ਨੇ ਇੱਕ ਟਾਈਮ ਉੱਤੇ ਲਿਖੀ ਸੀ ਤੇ ਉਹ ਅੱਜ ਸਾਡੇ ਉੱਤੇ ਪੂਰੀ ਢੁੱਕ ਰਹੀ ਜੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਆਪਣੇ ਆਪ ਨੂੰ ਸਿੱਖ ਵੀ ਅਖਵਾਈ ਜਾਂਦਾ ਹੈ ਨਾ, ਮੈਂ ਅਖਵਾਉਣ ਦੀ ਗੱਲ ਕਰ ਰਿਹਾ, ਇੱਕ ਹੁੰਦਾ ਸਿੱਖ ਹੋਣਾ ਤੇ ਇੱਕ ਹੁੰਦਾ ਸਿੱਖ ਅਖਵਾਉਣਾ। ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਹੈ ਨਾ, ਪਰ ਹੈਗਾ ਨਹੀਂ ਹੈ, ਉਹਦੇ ਬਾਰੇ ਚ ਗਿਆਨੀ ਗਿਆਨ ਸਿੰਘ ਨੇ ਇਹ ਗੱਲ ਲਿਖੀ ਸੀ। ਉਹ ਲਿਖਦੇ, "ਧੰਨ ਗੁਰੂ ਦੇ ਸਿੱਖ ਅਕਲ ਦੇ ਪੱਕੇ ਵੈਰੀ, ਧੰਨ ਗੁਰੂ ਸਮਰੱਥ ਜਿਨੇ ਨਾਗ ਕੀਲੇ ਜ਼ਹਿਰੀ। ਧੰਨ ਗੁਰੂ ਕੇ ਸਿੱਖ ਬੁੱਧ ਕੇ ਨਿਕਟ ਨਾ ਜੈਹੈਂ, ਧੰਨ ਗੁਰੂ ਸਮਰੱਥ ਜੋ ਇਨ੍ਹੇਂ ਸਮਝੈਹੈਂ।" ਕਹਿੰਦੇ ਇਹ ਤੇ ਬੁੱਧ ਦੇ ਨਿਕਟ ਤੱਕ ਨਹੀਂ ਜਾਂਦੇ, ਇਹ ਤਾਂ ਵਿਵੇਕ ਬੁੱਧ ਦੀ ਵਰਤੋਂ ਕਰਕੇ ਰਾਜੀ ਨਹੀਂ ਹੈਗੇ। ਇਹ ਤਾਂ ਗੁਰੂ ਕੋਲੋਂ ਮੱਤ ਲੈਣ ਵਾਸਤੇ ਤਿਆਰ ਨਹੀਂ, ਆਪਣੇ ਆਪ ਦੇ ਵਿੱਚ ਹੀ ਹੁਸ਼ਿਆਰ ਹੋਏ ਬੈਠੇ ਨੇ। ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਗੁਰੂ ਕੋਲੋਂ ਮੱਤ ਨਹੀਂ ਲੈ ਰਹੇ, ਆਪਣੇ ਆਪ ਦੇ ਵਿੱਚ ਬੜੇ ਸੁਚੇਤ ਹੋਏ ਬੈਠੇ ਨੇ, ਬੜੇ ਸਿਆਣੇ ਬਣੇ ਬੈਠੇ ਨੇ। ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ, ਖੇਤੈ ਅੰਦਰ ਛੁੱਟਿਆਂ ਕਹੋ ਨਾਨਕ ਸਉ ਨਾ, ਫਲੀਐ ਫੁਲੀਐ ਬਪੁੜੇ ਭੀ ਤਨ ਵਿੱਚ ਸੁਆਹ। ਆ ਜਿਹੜੇ ਆਪਣੀਆਂ ਵਿਚਾਰਧਾਰਾ ਦੇ ਅਕੋਰਡਿੰਗ ਚੱਲਦੇ ਨਾ, ਗੁਰੂ ਸਾਹਿਬ ਕਹਿੰਦੇ ਇਹਨਾਂ ਦੇ ਅੰਦਰ ਸੁਆਹ ਹੀ ਹੁੰਦੀ ਕੇਵਲ, ਸੱਚ ਦਾ ਸਿਧਾਂਤ ਇਹਨਾਂ ਦੇ ਪੱਲੇ ਨਹੀਂ ਜੇ ਹੁੰਦਾ। ਭੀ ਤਨ ਵਿੱਚ ਸੁਆਹ, ਤਨ ਦੇ ਵਿੱਚ ਸੁਆਹ ਹੀ ਮਿਲੇਗੀ। ਕਿਹੜੀ ਸੁਆਹ? ਹੰਕਾਰ ਦੀ ਸੁਆਹ ਮਿਲੇਗੀ।
ਕਾਮ, ਕ੍ਰੋਧ ਤੇ ਲੋਭ ਮੋਹ ਦੀ ਸੁਆਹ ਮਿਲੇਗੀ, ਚੁਗਲੀ ਨਿੰਦਿਆ ਦੀ ਸੁਆਹ ਮਿਲੇਗੀ। ਉਹ ਸੱਚ ਵਾਲੇ ਪਾਸੇ ਨੂੰ ਨਹੀਂ ਤੁਰ ਸਕਦੇ। ਉਹ ਬੰਦੇ ਨੂੰ ਸਮਰਪਿਤ ਹੋ ਜਾਂਦੇ ਨੇ, ਗੁਰੂ ਨੂੰ ਸਮਰਪਿਤ ਨਹੀਂ ਹੋ ਸਕਦੇ। ਤੇ ਸੱਚ ਕਰਕੇ ਜਾਣਿਓ, ਜਿਹੜਾ ਕਿਸੇ ਵੀ ਬੰਦੇ ਨੂੰ ਸਮਰਪਿਤ ਹੋ ਗਿਆ ਨਾ, ਕਿਸੇ ਵੀ ਬੰਦੇ ਨੂੰ ਸਮਰਪਿਤ ਹੋ ਗਿਆ, ਉਹ ਹਮੇਸ਼ਾ ਖੁਆਰ ਹੀ ਹੋਏਗਾ। ਗੁਰੂ ਅਰਜਨ ਸਾਹਿਬ ਦਾ ਫੈਸਲਾ ਜੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਬੰਦੇ ਦੀ ਟੇਕ ਲੈਣੀ ਵਿਅਰਥ ਹੈ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਆਤ। ਬੰਦਾ ਕੀ ਦੇ ਦੇਗਾ ਕਿਸੇ ਨੂੰ? ਬੰਦਾ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਭਾਵੇਂ ਉਸ ਬੰਦੇ ਨੇ ਧਾਰਮਿਕ ਪਹਿਰਾਵਾ ਪਾਇਆ ਹੋਵੇ ਤੇ ਭਾਵੇਂ ਨਾ ਪਾਇਆ ਹੋਵੇ, ਗੁਰੂ ਸਾਹਿਬ ਨੇ ਤੇ ਕਿਸੇ ਤਰ੍ਹਾਂ ਦੇ ਵੀ ਧਾਰਮਿਕ ਪਹਿਰਾਵੇ ਨੂੰ ਕੋਈ ਮਾਨਤਾ ਹੀ ਨਹੀਂ ਦਿੱਤੀ। ਇੱਥੇ ਧਾਰਮਿਕ ਪਹਿਰਾਵੇ ਨੂੰ ਮਾਨਤਾ ਨਹੀਂ ਹੈ। ਅਸੀਂ ਪਤਾ ਕੀ ਕਰਦੇ ਹਾਂ? ਅਸੀਂ ਵੇਖਦੇ ਹਾਂ ਫਲਾਣਾ ਜਿਹੜਾ ਹੈ ਨਾ, ਇਹਨੇ ਧਾਰਮਿਕ ਪਹਿਰਾਵਾ ਪਾਇਆ ਹੋਇਆ, ਇਹ ਫਲਾਣੀ ਗੱਦੀ ਦੇ ਉੱਤੇ ਬਹਿੰਦਾ ਏ, ਇਹਨੂੰ ਜੀ ਮਾਨਤਾ ਦਿਓ। ਪਹਿਲਾਂ ਵੇਖ ਤਾਂ ਲਈਏ ਵੀ ਉਹਦੀਆਂ ਕਰਤੂਤਾਂ ਕੀ ਨੇ। ਕਿਤੇ ਸੌਦੇ ਵਾਲੇ ਨੂੰ ਮਾਫ ਤੇ ਨਹੀਂ ਕਰਦਾ ਫਿਰਦਾ। ਕਰਤੂਤਾਂ ਤੇ ਚੈੱਕ ਕਰਨੀਆਂ ਪੈਣਗੀਆਂ ਨਾ। ਕਿਤੇ ਵਡਭਾਗ ਸਿੰਘ ਨੂੰ ਮਾਫ ਤੇ ਨਹੀਂ ਕਰਦਾ ਫਿਰਦਾ, ਕਿਤੇ ਸੌਦੇ ਵਾਲੇ ਨੂੰ ਆਪਣਾ ਦੋਸਤ ਤੇ ਨਹੀਂ ਬਣਾਈ ਫਿਰਦਾ। ਇਹ ਗੱਲਾਂ ਵੇਖਣੀਆਂ ਤੇ ਪੈਣਗੀਆਂ ਨਾ ਪਹਿਲਾਂ। ਪਰ ਅੱਜ ਸਾਡੇ ਸਮਾਜ ਦਾ ਹਾਲ ਇਹ ਹੈ ਵੀ ਜਿਹਨੇ ਧਾਰਮਿਕ ਪਹਿਰਾਵਾ ਪਾ ਲਿਆ, ਉਹ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡ ਦੇਣੇ ਉਹਦੇ ਆਏ ਦੇ ਉੱਤੇ। ਇਹ ਅੱਜ ਸਾਡਾ ਹਾਲ ਹੋ ਚੁੱਕਿਆ। ਸਾਨੂੰ ਜਾਗਣਾ ਪਏਗਾ ਥੋੜ੍ਹਾ ਜਿਹਾ, ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣਾ ਪਏਗਾ। ਤੇ ਜਿਹੜੀ ਗੱਲ ਗੁਰੂ ਪਾਤਸ਼ਾਹ ਨੇ ਬਾਣੀ ਚ ਆਖੀ ਹੈ ਨਾ ਵੀ ਹਿੰਦੂ ਤੁਰਕ ਦੋਹਾਂ ਨਿਬੇਰਾ, ਸਾਡੇ ਸਾਹਮਣੇ ਵੀ ਇਹ ਹਿੰਦੂ ਤੁਰਕ ਵਾਂਗ ਹੀ ਨੇ, ਨਿਬੇੜਾ ਕਰ ਲਓ ਇਹਨਾਂ ਤੋਂ। ਇਹਨਾਂ ਦੀ ਵਿਚਾਰਧਾਰਾ ਤੋਂ ਪਾਸੇ ਹੋ ਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣਾ ਪਏਗਾ ਸਾਨੂੰ। ਕਿਸੇ ਵੀ ਬੰਦੇ ਦੇ ਪਿੱਛੇ ਨਹੀਂ ਲੱਗਣਾ, ਕਿਸੇ ਜਗ੍ਹਾ ਦੀ ਮਰਿਆਦਾ ਦੇ ਪਿੱਛੇ ਨਹੀਂ ਲੱਗਣਾ। ਮੇਨ ਇਹ ਚੀਜ਼ ਆਪਾਂ ਵੇਖਣੀ ਹੈ ਵੀ ਗੁਰੂ ਪਾਤਸ਼ਾਹ ਤੁਸੀਂ ਦੱਸੋ ਵੀ ਕੀ ਸਹੀ ਹੈ ਤੇ ਕੀ ਗਲਤ ਹੈ। ਇਹਨੂੰ ਕਹਿੰਦੇ ਨੇ ਗੁਰੂ ਨੂੰ ਸਮਰਪਿਤ ਹੋਣਾ। ਤੇ ਜਿਹੜਾ ਇਸ ਢੰਗ ਨਾਲ ਗੁਰੂ ਨੂੰ ਸਮਰਪਿਤ ਨਹੀਂ ਨਾ ਹੁੰਦਾ, ਉੱਤੋਂ ਉੱਤੋਂ ਭਾਵੇਂ ਜਿੰਨਾ ਮਰਜ਼ੀ ਕਹੀ ਜਾਵੇ ਮੈਂ ਗੁਰੂ ਨੂੰ ਸਮਰਪਿਤ ਹਾਂ, ਮੈਂ ਗੁਰੂ ਨੂੰ ਸਮਰਪਿਤ ਹਾਂ, ਅਸਲ ਦੇ ਵਿੱਚ ਉਹ ਸਮਰਪਿਤ ਹੋਇਆ ਨਹੀਂ। ਅੱਜ ਵੀ ਗੁਰਦੁਆਰਾ ਸੁਧਾਰ ਲਹਿਰ ਚਲਾਈ ਏ। ਜੇ ਨੌਜਵਾਨ ਵੀਰਾਂ ਨੇ ਇੰਨਾ ਸੋਹਣਾ ਇਹ ਉਪਰਾਲਾ ਕੀਤਾ ਹੈ ਨਾ, ਆ ਸਮਾਗਮ ਕਰਵਾ ਰਹੇ ਨੇ, ਤੇ ਤੁਹਾਨੂੰ ਜੇ ਲੱਗਦਾ ਹੈ ਵੀ ਇਹ ਸਮਾਗਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਕੋਰਡਿੰਗ ਸਹੀ ਹੈ, ਤੇ ਫਿਰ ਉਹਨਾਂ ਵੀਰਾਂ ਦਾ ਸਾਥ ਵੀ ਜ਼ਰੂਰ ਦਿਓ। ਕਿਉਂਕਿ ਬਹੁਤੀ ਵਾਰੀ ਉਹ ਹੁੰਦਾ ਹੈ ਕਿ ਜਿਹੜੇ ਪੁੱਠੇ ਕੰਮ ਕਰਦੇ ਨੇ ਨਾ, ਕਈ ਵਾਰੀ ਉਹਨਾਂ ਦਾ ਸਾਥ ਬਹੁਤ ਦਿੱਤਾ ਜਾਂਦਾ ਹੈ, ਪਰ ਜਿਹੜੇ ਸੱਚ ਦੀ ਵਿਚਾਰ ਨੂੰ ਦੁਨੀਆ ਦੇ ਵਿੱਚ ਰੱਖਦੇ ਹੋਣ, ਦੁਨੀਆ ਦੇ ਲੋਕ ਕਹਿੰਦੇ ਇਹਨਾਂ ਦੇ ਪਿੱਛੇ ਲੱਗ ਕੇ ਕੀ ਮਿਲਣਾ ਸਾਨੂੰ, ਇਹਨਾਂ ਨੇ ਕਿਹੜਾ ਸਾਡਾ ਨਾਂ ਜਿਹੜਾ ਏ ਉਹ ਮਾਈਕ ਦੇ ਉੱਤੇ ਲੈਣਾ ਹੈ, ਕੀ ਕਰਨਾ ਸਾਥ ਦੇ ਕੇ। ਪਰ ਐਸੀ ਗੱਲ ਨਹੀਂ, ਸੱਚ ਦੀ ਵਿਚਾਰ ਵਾਲੇ ਪਾਸੇ ਨੂੰ ਸਮਰਪਿਤ ਹੋਣਾ। ਜਿਹੜਾ ਵੀ ਸੱਚ ਵਾਲੇ ਪਾਸੇ ਨੂੰ ਜਾਂਦਾ ਉਹਦਾ ਸਾਥ ਦੇ ਦਿਓ। ਹਾਂ, ਜਿਹੜਾ ਝੂਠ ਵਾਲੇ ਪਾਸੇ ਨੂੰ ਜਾਂਦਾ ਨਾ, ਉਹਦਾ ਸਾਥ ਦੇਣ ਦੀ ਕੋਈ ਲੋੜ ਨਹੀਂ ਹੈ, ਭਾਵੇਂ ਕੋਈ ਵੀ ਹੋਵੇ, ਭਾਵੇਂ ਮੈਂ ਵੀ ਕਿਉਂ ਨਾ ਹੋਵਾਂ। ਜੇ ਤੁਹਾਨੂੰ ਲੱਗਦਾ ਮੈਂ ਸਟੇਜ ਦੇ ਉੱਤੇ ਬਹਿ ਕੇ ਝੂਠ ਬੋਲਦਾ ਪਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਕੋਰਡਿੰਗ ਮੈਂ ਨਹੀਂ ਬੋਲਦਾ ਪਿਆ, ਤੇ ਤੁਹਾਨੂੰ ਹੱਕ ਹੈ ਤੁਸੀਂ ਮੇਰਾ ਸਾਥ ਬਿਲਕੁਲ ਨਾ ਦਿਓ।
ਪਰ ਜਿਹੜਾ ਸੱਚ ਦੇ ਰਾਹ ਦੇ ਉੱਤੇ ਤੁਰਦਾ ਪਿਆ, ਉਹਦਾ ਸਾਥ ਤੇ ਦੇਣਾ ਬਣਦਾ ਹੈ ਨਾ। ਅੱਜ ਅਸੀਂ ਸੱਚ ਦੇ ਰਾਹ ਦੇ ਉੱਤੇ ਤੁਰਨ ਵਾਲਿਆਂ ਦਾ ਸਾਥ ਜਦੋਂ ਨਹੀਂ ਨਾ ਦਿੰਦੇ, ਉਦੋਂ ਹੁੰਦਾ ਕੀ ਹੈ? ਉਹ ਵਿਚਾਰੇ ਕੁਝ ਚਿਰ ਬਾਅਦ ਜਾ ਕੇ ਨਿਰਾਸ਼ ਹੋ ਜਾਂਦੇ ਨੇ, ਕਿਉਂਕਿ ਇਕੱਲੇ ਪੈ ਜਾਂਦੇ ਨੇ ਨਾ। ਵੈਸੇ ਇਹ ਸੱਚ ਦਾ ਰਾਹ ਜਿਹੜਾ ਹੈ ਤੇ ਉਹ ਇਕੱਲਿਆਂ ਦਾ ਹੀ ਹੈ, ਕਿਉਂਕਿ ਦੁਨੀਆ ਪਿੱਛੇ ਨਹੀਂ ਆਉਂਦੀ। ਬਾਬਾ ਕਬੀਰ ਜੀ ਨੇ ਐਵੇਂ ਥੋੜ੍ਹੀ ਨਾ ਕਹਿ ਦਿੱਤਾ ਸੀ, ਕਬੀਰ ਜੇ ਮਾਰਗ ਪੰਡਤ ਗਏ ਪਾਛੈ ਪਰੀ ਵਹੀਰ। ਵੀ ਜਿਸ ਮਾਰਗ ਦੇ ਉੱਤੇ ਪੰਡਤ ਲੋਕ ਗਏ ਨਾ, ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਦੇ ਵਿੱਚ ਪਾਉਣ ਵਾਲੇ ਗਏ, ਝੂਠੀਆਂ ਕਹਾਣੀਆਂ ਸੁਣਾਉਣ ਵਾਲੇ ਗਏ, ਲੋਕੀ ਉਹਨਾਂ ਦੇ ਪਿੱਛੇ ਵਹੀਰਾਂ ਘੱਤ ਕੇ ਤੁਰ ਪਏ ਨੇ। ਵਹੀਰਾਂ ਘੱਤ ਕੇ, ਬਹੁਤ ਗਿਣਤੀ ਆ। ਡੇਰੇ ਵੇਖੋ ਭਰੇ ਪਏ ਨੇ ਸਾਰੇ ਦੇ ਸਾਰੇ, ਐਵੇਂ ਥੋੜ੍ਹੀ ਨਾ ਭਰੇ ਪਏ ਨੇ। ਬਾਣੀ ਦਾ ਇੱਕ ਇੱਕ ਅੱਖਰ ਸੱਚਾਈ ਬਿਆਨ ਕਰਦਾ ਹੈ। ਕਬੀਰ ਜੇ ਮਾਰਗ ਪੰਡਤ ਗਏ, ਪਾਛੈ ਪਰੀ ਵਹੀਰ। ਪਰ ਬਾਬਾ ਕਬੀਰ ਜੀ ਕਹਿੰਦੇ, ਮੈਂ ਨਹੀਂ ਤੁਰਿਆ ਉਸ ਭੀੜ ਦੇ ਵਿੱਚ, ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਬਹੁਤੀਆਂ ਭੀੜਾਂ ਦੇ ਵਿੱਚ ਸਿਆਣੇ ਨਹੀਂ ਹੁੰਦੇ ਤੇ ਸਿਆਣਿਆਂ ਦੀਆਂ ਬਹੁਤੀਆਂ ਭੀੜਾਂ ਨਹੀਂ ਹੁੰਦੀਆਂ। ਫਿਰ ਰਿਪੀਟ ਕਰਾਂ, ਬਹੁਤੀਆਂ ਭੀੜਾਂ ਦੇ ਵਿੱਚ ਸਿਆਣੇ ਨਹੀਂ ਹੁੰਦੇ ਤੇ ਸਿਆਣਿਆਂ ਦੀਆਂ ਬਹੁਤੀਆਂ ਭੀੜਾਂ ਨਹੀਂ ਹੁੰਦੀਆਂ। ਕਹਿੰਦੇ ਇਸ ਕਰਕੇ ਮੈਂ ਉਸ ਪਾਸੇ ਨੂੰ ਤੁਰਿਆ ਜਿਸ ਪਾਸੇ ਦੁਨੀਆ ਦਾ ਕੋਈ ਬੰਦਾ ਜਾ ਕੇ ਰਾਜ਼ੀ ਨਹੀਂ ਹੈ। ਜਿਸ ਰਾਹ ਨੂੰ ਅਵਕਟ ਘਾਟੀ ਕਹਿੰਦੇ ਨੇ ਦੁਨੀਆ ਦੇ ਲੋਕ, ਔਖੀ ਘਾਟੀ ਕਹਿੰਦੇ ਨੇ, ਕਹਿੰਦੇ ਮੈਂ ਤੇ ਉਸ ਪਾਸੇ ਨੂੰ ਗਿਆ, ਰੱਬ ਵਾਲੇ ਪਾਸੇ ਨੂੰ ਗਿਆ, ਸੱਚ ਦੇ ਮਾਰਗ ਉੱਤੇ ਤੁਰਿਆ, ਮੈਂ ਝੂਠ ਦੇ ਮਾਰਗ ਉੱਤੇ ਨਹੀਂ ਤੁਰਿਆ। ਕਿਉਂਕਿ ਮੇਰੇ ਗੁਰੂ ਨੇ ਮੈਨੂੰ ਇਹ ਗੱਲ ਸਮਝਾ ਦਿੱਤੀ ਨਾ, ਜੇ ਜਾਣਾ ਮਰ ਜਾਈਐ, ਜੇ ਤੂੰ ਜਾਣਦਾ ਹੈ ਕਿ ਇੱਕ ਦਿਨ ਤੂੰ ਮਰ ਹੀ ਜਾਣਾ, ਘੁੰਮ ਨਾ ਆਈਐ, ਤੇ ਵਾਪਸ ਮੁੜ ਕੇ ਆਉਣਾ ਨਹੀਂ। ਜੇ ਜਾਣਾ ਮਰ ਜਾਈਐ, ਘੁੰਮ ਨਾ ਆਈਐ, ਝੂਠੀ ਦੁਨੀਆ ਲੱਗ, ਤੇ ਝੂਠੀ ਦੁਨੀਆ ਦੇ ਪਿੱਛੇ ਲੱਗ ਕੇ ਨਾ ਆਪ ਵੰਝਾਈਐ। ਕਿਉਂ ਆਪਾ ਖੁਆਰ ਕਰਦਾ ਪਿਆ? ਝੂਠੀ ਦੁਨੀਆ ਦੇ ਪਿੱਛੇ ਨਾ ਲੱਗ। ਲੋਕ ਕੀ ਕਹਿਣਗੇ ਉਹ ਨਾ ਸੋਚ, ਝੂਠੀ ਦੁਨੀਆ ਲੱਗ ਨਾ ਆਪ ਵੰਝਾਈਐ, ਕਰ ਕੀ ਬੋਲੀਐ ਸੱਚ ਧਰਮ। ਸੱਚ ਬੋਲ, ਇਹੀ ਧਰਮ ਹੈ। ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਐ। ਜਿਹੜਾ ਰਸਤਾ, ਜਿਹੜੀ ਵਾਟ ਗੁਰੂ ਨੇ ਦੱਸੀ ਹੈ ਨਾ, ਉਸ ਰਾਹ ਦੇ ਉੱਤੇ ਤੁਰ ਪੈ ਭਲਿਆ।